ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਕਹਿੰਦੇ ਵੀ ਚਮਕੌਰ ਸਿੰਘ ਕੋਲੇ ਪਹੁੰਚੇ ਹੋਏ ਆ। ਇੱਕ ਤਾਂ ਜਰਸੀ ਦਿਖਾਵਾਂਗੇ ਕਾਫੀ ਕਲਰ 'ਚ, ਚੰਗੇ ਕੱਦ ਕਾਠ ਵਾਲੀ ਜਰਸੀ ਆ, ਇਹ ਗੱਭਣਾ ਹਜੇ, ਪਰ ਆਰਡਰ ਉਡਰ ਇਹਦਾ ਬਾ ਕਮਾਲ ਆ ਸੱਜਣੋ। ਤੇ ਇੱਕ ਹੈਗੀ ਆ HF ਫੁੱਲ ਵੱਡੇ ਕੱਦ ਕਾਠ ਵਾਲੀ, ਸੋਹਣੇ ਪ੍ਰਿੰਟ ਵਾਲੀ ਆ, ਤਾਜੀ ਸੂਈ ਆ, ਜੇਰ ਪੈਣ ਦੇ ਬਿਲਕੁਲ ਨਜ਼ਦੀਕ ਆ। ਤੇ ਨਾਲ ਇਹਦੇ ਸੱਜਣੋ ਹੈਗੀ ਆ ਪਿਓਰ ਜਰਸੀ ਦੀ ਵੱਛੀ ਆ, ਚੰਗੇ ਢਾਂਚੇ ਦੀ ਆ, ਕੱਦ ਵੱਡੇ ਵੀ ਚੰਗਾ ਕਰੂਗੀ, ਕਿਸੇ ਚੰਗੇ ਸੀਮਨ ਦੀ ਆ। ਬਾਕੀ ਚਮਕੌਰ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਗਾਂ ਤੋਰ ਕੇ ਦਿਖਾਵਾਂਗੇ ਤੇ ਜਿਹੜੇ ਰੇਟ ਨੇ ਸੱਜਣੋ, ਰੇਟ ਵੀ ਬਾਈ ਤੋਂ ਵੀਡੀਓ 'ਚ ਹੀ ਕਰਾਵਾਂਗੇ। ਆ ਜਾਓ ਚਮਕੌਰ ਸਿੰਘ, ਹੋਰ ਕੀ ਹਾਲ ਹੈ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਤੇਰੇ ਨਾਲ ਆ ਗਾਂ ਜੱਚਦੀ ਆ ਹਨਾ?
ਹਾਂ, ਹਾਈਟ ਵਾਲੀ ਪੂਰੀ ਫੁੱਲ ਸਾਈਜ਼ ਆ ਵੀਰੇ ਇਹਦਾ।
ਇਹ ਜੱਚਦੀ ਆ ਚਮਕੌਰ ਨਾਲ, ਇੱਥੇ ਤੋਂ ਦੇਖ ਸਕਦੇ ਹੋ ਕੱਦ ਵੱਡੇ ਦਾ ਚਮਕੌਰ ਦੇ ਕੱਦ ਦੇ ਨੇੜ ਤੇੜ ਹੀ ਆ।
ਪੂਰਾ ਮੋਢੇ ਜੱਟ ਆਉਂਦੀ ਹੈ, ਵਧੀਆ ਵਧੀਆ ਬੈੜ ਹੈ।
ਕਿਵੇਂ ਚੱਲਦਾ ਕੰਮਕਾਰ ਚਮਕੌਰ?
ਵਧੀਆ ਵਧੀਆ, ਪਰਮਾਤਮਾ ਦੀ ਕਿਰਪਾ ਨਾਲ ਵਧੀਆ ਚੱਲ ਰਿਹਾ ਵੀਰੇ।
ਚੱਲਦਾ ਚੰਗਾ?
ਹਾਂ, ਵਧੀਆ ਚੱਲਦਾ। ਅੱਜ ਦੀ ਘੜੀ ਤਾਂ ਕੱਲ ਕਿਸੇ ਨੇ ਦੇਖੀ ਨਹੀਂ ਹੈਗੀ।
ਅੱਜ ਬੱਲੇ ਬੱਲੇ ਆ, ਕੱਲ ਦਾ ਪਤਾ ਨਹੀਂ।
ਅੱਜ ਹਾਂ, ਕੱਲ ਦਾ ਕਿਹਨੇ ਕਿਸੇ ਨੇ ਦੇਖੀ।
ਸੂਆ ਕਿਹੜਾ ਚਮਕੌਰੇ ਦਾ?
ਇਹ ਦੂਜਾ ਸੂਆ, ਮੂੰਹੋਂ ਸਿੱਗੀ ਆ ਵੀਰੇ।
ਮੂੰਹੋਂ ਛੇ ਦੰਦ ਲਾ, ਤੋਰ ਦੇ ਗਿਆ ਨਹੀਂ ਖੋਲ ਕੇ।
ਤੋਰ ਦੇ। ਤੇ ਮਗਰ ਵੀ ਬੱਸੀ ਆ ਬਹੁਤ ਚੰਗੀ ਵੀਰੇ ਜਰਸੀ।
ਲੈ ਤੋਰ ਦੋ ਮੱਘਰ ਸਿੰਘ। ਆ ਨਾਲ ਇਹਦੇ ਹੈਗੀ ਆ ਪਿਓਰ ਜਰਸੀ ਦੀ ਵੱਛੀ ਆ ਸੱਜਣੋ, ਇੱਥੇ ਤੋਂ ਚੈੱਕ ਕਰ ਸਕਦੇ ਹੋ।
ਹਾਂ,
ਸੂਆ ਹੈਗਾ ਦੂਜਾ, ਦੰਦਾਂ 'ਚ ਹੈਗੀ ਆ ਛੇ ਦੰਦ, ਲੰਬਾਈ ਲੰਬੂਈ ਫੁੱਲ ਆ ਤੇ ਆਰਡਰ ਵੀ ਫੁੱਲ ਆ।
ਹੌਲੀ ਹੌਲੀ
ਹੌਲੀ ਤੋਰਦੀ ਮਾੜਾ ਜਾ, ਕਿਉਂਕਿ ਜੇਰ ਇਹਦੀ ਲੱਗ ਰਹੀ ਆ ਭੈਣ। ਮੈਂ ਕਿਹਾ ਦੀ ਬਾਈ ਨੂੰ ਖੜ ਜਾ ਅੱਧਾ ਕੁ ਘੰਟਾ, ਇਹ ਕਹਿੰਦਾ ਹੁਣੀ ਪਈ ਜੂ ਨਾਲ ਦੀ ਨਾਲ।
ਬੱਲਾ ਵੀ ਲਵੀ ਪਈ ਵੀ ਆ, ਬਸ ਮਾੜੀ ਮੋਟੀ ਰਹਿਣੀ ਹੁਣ ਤਾਂ।
ਆ ਸੂਆ ਦੂਜਾ, ਦੰਦਾਂ 'ਚ ਛੇ ਦੰਦ, ਆਰਡਰ ਆ ਗਿਆ ਬਿਲਕੁਲ ਸਟਿਚ ਆਰਡਰ ਦੀ ਆ ਗਈ। ਆਰਡਰ ਦੀ ਜੱਜਮੈਂਟ ਕਰ ਲਿਓ ਕਿਉਂਕਿ ਜੇਰ ਪੈਣ ਲੱਗ ਰਿਹਾ, ਜ਼ਿਆਦੇ ਨੇੜੇ ਨਹੀਂ ਲਾਉਂਦਾ, ਐਡੀ ਦੂਰ ਤੋਂ ਆਰਡਰ ਤੁਹਾਨੂੰ ਸੋਹਣਾ ਨਜ਼ਰ ਆਉਂਦਾ, ਨੇੜੇ ਲਾਵਾਂਗੇ ਤਾਂ ਆਰਡਰ ਬਿਲਕੁਲ ਬਾਕਮਾਲ ਹੀ ਲੱਗੂਗਾ।
ਤੇ ਠੰਡੀ ਸੀਲ ਬਹੁਤ ਆ ਕਰਨਾ GuRi.
ਹਾਂ, ਇੱਥੇ ਜੇ ਖੜਾ ਲਾ, ਇੱਥੇ ਜੇ ਖੜਾ ਕੇ ਦਿਖਾ ਦੇ।
ਹਾਂ,
ਆ ਲੈ ਚੱਲ ਅੰਦਰ ਨੂੰ, ਲੈ ਚੱਲ ਅੰਦਰ ਨੂੰ।
ਚੱਲ ਚੱਲ ਹੌਲੀ ਹੌਲੀ।
ਹਾਂ, ਉਧਰਲੇ ਬੰਨੇ ਸਾਫ਼ ਦਿਸੂਗੀ, ਥੋੜੀ ਜਿਹੀ ਉਰੇ ਧੁੱਪ ਜੀ ਪੈਂਦੀ ਆ। ਆ ਇੱਥੇ ਤੋਂ ਪ੍ਰਿੰਟ ਪ੍ਰਿੰਟ ਚੈੱਕ ਕਰ ਸਕਦੇ ਹੋ ਸੱਜਣੋ, ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ ਤੇ ਆਰਡਰ ਤਾਂ ਜਿਵੇਂ ਤੁਹਾਨੂੰ ਦੱਸਿਆ ਮੈਂ ਬਿਲਕੁਲ ਫਿਕਸ ਆਰਡਰ ਦੀ ਆ ਗਈ। ਥਣ ਥਣੌਟ ਵੀ ਚੰਗਾ ਲੱਗਿਆ ਤੇ ਸੂਆ ਵੀ ਹੈਗਾ ਇਹਦਾ ਦੂਜਾ ਸੁੱਖ ਨਾਲ। ਦੁੱਧ ਕਿੰਨਾ ਕੁ ਪਾਇਆ ਚਮਕੌਰ ਪਹਿਲਾਂ ਨੂੰ?
ਦੁੱਧ ਤਾਂ ਬਾਈ ਯਾਰ ਹੁਣ ਸੇਵਾ ਦੀ ਹੁੰਦਾ ਦੁੱਧ ਦਾ, ਮੈਂ 25 26 ਕਹਦਾ ਉਹਦਾ ਫਾਇਦਾ ਨਹੀਂ ਹੈਗਾ ਭਰਾ ਮੇਰਾ।
ਠੀਕ ਹੈ ਗੱਲ।
ਦੁੱਧ ਤਾਂ ਸੇਵਾ ਨੇ ਕੱਢਣ ਵਾਲੀ ਨਹੀਂ ਖੁਰਲੀ ਨੇ।
ਦੁੱਧ ਤੁਹਾਡੀ ਬਾਈ ਕਹਿੰਦਾ ਖੁਰਲੀ ਨੇ ਕੱਢਣਾ, ਤੁਹਾਡੀ ਸੇਵਾ ਨੇ ਕੱਢਣਾ।
ਤੇ ਬਾਕੀ ਆਰਡਰ ਇਹਦਾ ਦੱਸਦਾ ਲੇਵਾ ਦੁੱਧ ਦਾ, ਦੁੱਧ ਦੱਸਦਾ ਭਰਾ ਮੇਰਾ। ਮੈਂ 25 25 26 ਕਹਦਾ ਉਹਦਾ ਕੀ ਫਾਇਦਾ, ਕੱਚੀਆਂ ਗੱਲ ਕਰਦਾ।
ਹਾਂ, ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ ਤੇ ਆਰਡਰ ਆ ਗਿਆ ਬਿਲਕੁਲ ਫਿਕਸ। ਥਣ ਆ ਗਿਆ ਇਹਦੇ ਮੱਝਾਂ ਨਾਲ ਦਾ।
ਹਾਂ, ਠੰਡੀ ਸੀਲ ਬਥੇਰੀ ਆ ਬਾਈ।
ਠੰਡੀ ਸੀਲ ਬਾਈ ਕਹਿੰਦਾ ਪੂਰੀ ਵਾਲਾ। ਧਾਰਾਂ ਮਾਰਦੀ ਹੈ ਚਮਕੌਰੇ ਦੀਆਂ, ਆ ਧਾਰਾਂ ਵੀ ਮਾਰ ਦਿਓ।
ਹਾਂ, ਮਾਰਦੀ ਨਾ ਛੱਡ ਹੁਣ।
ਤੇ ਆ ਇਹਦੇ ਨਾਲ ਬੱਚਾ ਆ ਗਿਆ ਸੱਜਣੋ, ਜਰਸੀ ਦਾ ਨਗੀਨਾ ਆ ਗਿਆ, ਪਿਓਰ ਜਰਸੀ ਚ ਆ ਗਈ। ਇਹ ਹੈਗੀ ਆ ਨਾਲ ਇਹਦੇ ਚਮਕੌਰ ਵੱਛੀ ਹੈ ਨਾ।
ਹਾਂ, ਬੱਸੀ ਆ ਨਾਲ ਲਿਆ ਮਰਾ ਆਹ ਲਿਆ
ਲੈ ਬੱਚਾ ਲਾ ਕੇ ਤੁਹਾਨੂੰ ਸੱਜਣੋ ਆਪਾਂ ਹੁਣ ਧਾਰਾਂ ਵੀ ਦਿਖਾ ਦਨੇ ਮਾਰ ਕੇ।
ਲਿਆ।
ਤੇ ਚਵਾਈ ਚਬੂਈ ਹੈਗੀ ਆ ਫੁੱਲ ਮੋਟੀ, ਮਾੜੇ ਜਿਹਾ ਮਾਂਗਰ ਲਿਆ ਚ ਵੀ ਮਾਰ ਦੇ ਕੇਰਾਂ ਹੋਰ।
ਚਵਾਈ ਚੂਈ ਹੈਗੀ ਆ ਸੱਜਣੋ ਫੋਕੀ, ਬਸ ਓਕੇ ਰਿਪੋਰਟ ਸਰ ਤੁਹਾਡੀ। ਚਮਕੌਰ ਨਾ ਕਰਾ ਦਨੇ ਗੱਲ। ਪੈਸੇ ਚਮਕੌਰ ਇਹਦੇ ਕਿੰਨੇ ਲਵਾਂਗੇ?
ਪੈਸੇ 65,000 ਦੀ ਦੇ ਦਾਂਗੇ ਵੀਰੇ ਯਾਰ।
ਇਹ ਦੇ ਦਾਂਗੇ ਸਿਰਫ 65,000 ਦੀ।
ਮਾਨ ਤਾਂ ਵੀ ਕਰ ਦਾਂਗੇ 65 ਚ, ਕੋਈ ਚੱਕਰ ਨਹੀਂ ਵੀਰੇ ਯਾਰ।
ਆਪਾਂ ਹੈਡ ਚ ਵੀ ਬਾਈ ਕਹਿੰਦਾ ਕਰ ਦਾਂਗੇ ਮਾਨ ਤਾਨ ਖੁੱਲਾ ਆਏਗਾ ਸੱਜਣ ਦਾ।
ਤੇ ਇੱਕ ਬੱਸੀ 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 ਮੰਗ ਰਿਹਾ ਵੀਰੇ ਜਰਸੀ।
ਇਹ ਆ ਗਈ ਬੱਚੀ ਨਾਲ ਜਰਸੀ ਦੀ ਬੱਚੀ ਆ ਤੇ ਆਪ ਹੈਗੀ ਆ ਸੱਜਣੋਂ ਮੂੰਹੋਂ 6 ਦੰਦ, ਕੱਦ ਵਿੱਡ ਫੁੱਲ ਵੱਡਾ, ਲੰਬਾਈ ਲੰਬੂਈ ਵੀ ਚੰਗੀ ਆ ਤੇ ਆਰਡਰ ਵੀ ਬੱਚੀ ਦਾ ਜੇ ਗੱਲ ਕਰ ਲਈਏ ਸੱਜਣੋਂ ਬਿਲਕੁਲ ਸਟਿਚ ਆਰਡਰ ਦੀ ਆ ਗਈ। ਤੇ ਹੁਣ ਆ ਜਾ 2 ਨੰਬਰ ਵਾਲੀ ਤੇ ਇਹ ਵੀ ਤੋਰ ਦੇ ਮੱਗਰ ਖੋਲ ਕੇ।
ਇਹ ਜਰਸੀ ਆ ਵੀਰੇ ਯਾਰ।
ਪੰਜਾਬੀ ਬਾਗ,
ਪੰਜਾਬੀ ਪੰਜਾਬੀ ਬਿਲਕੁਲ ਠੰਡੀ ਬਰਫ਼ ਵਰਗੀ ਜਿਵੇਂ ਕਹਿੰਦੇ ਆ, ਐ ਐ ਗਰਾਊਂਡ ਤੇ ਖੜਾ ਕੇ ਚੋਣ ਵਾਲਾ ਕੰਮ ਇਹਦਾ।
ਹਾਂ, ਇਹ ਆ ਗਈ ਪੰਜਾਬ ਵਾਲੀ ਜਰਸੀ ਦਾ, ਇੱਕ ਵਾਰੀ ਤੋੜ ਕੇ ਦਿਖਾ ਦੇ ਮੱਗਰ ਸਿੰਘ।
ਤੇ ਮੂੰਹ ਦੇ ਕਿੰਨਾ ਸੋਹਣਾ ਪਿਆ।
ਇਹ ਕਾ ਇੱਕ ਦਿਨ ਕੱਢਦੀ ਆ?
ਵੀਰੇ 5-4 ਦਿਨ ਲਊ, ਤਿਆਰ ਹੀ ਆ ਬੈਠਦਾ ਹੁਣ ਇਹ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ ਇਹਦਾ ਵੀ।
ਇਹਦਾ ਵੀ ਦੂਜਾ ਸੂਆ ਆ।
ਹਾਂ
ਸੂਆ ਬਾਈ ਕਹਿੰਦਾ ਇਹਦਾ ਵੀ ਦੂਜਾ, ਦਿਨ ਇਹ ਵੀ ਕੱਢੂਗੀ 5 ਤੋਂ 4। ਇਹ ਆ ਗਈ ਸੱਜਣੋਂ ਜਰਸੀ ਚ। ਇੱਥੇ ਤੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ ਨੇੜੇ ਤੋਂ। ਐ ਨੂੰ ਚਲਾ ਦੇ ਮੱਗਰਾ, ਇਧਰਲੇ ਪਾਸੇ ਨੂੰ ਚਲਾ ਦੇ। ਹਾਂ, ਇਧਰਲੇ ਬੰਨੇ ਚਲਾ ਦੇ, ਇਧਰਲੇ ਪਾਸੇ ਸੂਰਜ ਪੈਂਦਾ ਥੋੜਾ ਜਿਹਾ, ਸਾਫ਼ ਨਹੀਂ ਆਉਣੀ ਵੀਡੀਓ। ਹਾਂ, ਕੱਦ ਕਾਠ ਇਹਦਾ ਚੰਗਾ ਆ ਗਿਆ ਸੱਜਣੋਂ, ਵੱਡੇ ਕੱਦ ਕਾਠ ਚ ਹੀ ਆ ਗਈ। ਇੱਥੇ ਖੜਿਆ ਲਾ ਮੜੀ, ਕਮਾ ਕੇ ਖੜਿਆ ਲਾ ਇੱਥੇ।
ਭਾਈ ਤੇ ਇੱਕ GuRi, ਤੇ ਇਹਦੀ ਖਾਸੀਅਤ ਇਹ ਆ ਬੈਠ ਦੀ, ਲੱਤਾਂ ਲੁੱਤਾਂ ਮਾਰਨ ਦਾ ਕੰਮ ਹੀ ਨਹੀਂ ਹੈਗੇ।
ਹਾਂਜੀ ਹਾਂਜੀ ਹਾਂਜੀ,
ਦੇਖ ਲੈ ਲੈ
ਹਾਂ ਹੈਗੀ ਆ ਸੱਜਣੋਂ ਫੁੱਲ ਠੰਡੀ ਸੀਲ, ਕਿਉਂਕਿ ਜਰਸੀ ਨਸਲ ਦੀਆਂ ਗਾਵਾਂ ਅਕਸਰ ਜ਼ਿਆਦਾਤਰ ਠੰਡੀਆਂ ਸੀਲ ਹੀ ਹੁੰਦੀਆਂ ਨੇ। ਇਹ ਗੱਬਣ ਦੀ ਦਿਖਾ ਦਿੰਦੇ ਆਪਾਂ ਤੁਹਾਨੂੰ ਧਾਰਾ ਮਾਰ ਕੇ।
ਲੈ।
ਬਾ ਲੈ ਚੱਲ ਬਾਈ ਅੰਦਰ ਨੂੰ, ਐਂ ਦੀ ਲੈ ਚੱਲ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਤੇ ਬਿਊਟੀ ਬੂਟੀ ਬਈ ਸਨੱਖ ਬਣਾ ਬਹੁਤਾ ਬੈਠ ਦੇ ਵਿੱਚ ਬਾਈ ਯਾਰ।
ਇਹ ਆ ਗਈ ਸੱਜਣੋਂ ਪੰਜਾਬ ਵਾਲੀ ਜਰਸੀ, ਸੂਆ ਦੂਜਾ, ਹਾਈਟ ਵੀ ਚੰਗੀ ਆ ਤੇ ਲੈਂਥ ਵੀ ਚੰਗੀ ਆ। ਜੇ ਗੱਲਬਾਤ ਕਰ ਲਈਏ ਲੰਬਾਈ ਲੰਬੂਈ ਵੀ ਬੱਚੀ ਦੀ ਚੰਗੀ ਆ ਤੇ ਉੱਤੋਂ ਢਾਂਚਾ ਢੁੰਚਾ ਵੀ ਯਾਰ ਇਹਦਾ ਚੌੜੇ ਢਾਂਚੇ ਚ ਆ ਗਈ, ਜਾਨ ਵਾਲੀ ਬੱਚੀ ਆ। ਕੋਈ ਇਹ ਨਹੀਂ ਕਹਿ ਸਕਦੇ ਆਪਾਂ ਵੀ ਕੋਈ ਫਿੱਕੀ ਆ ਗਈ ਉੱਤੋਂ ਰੰਗ ਰੂਪ ਦੀ। ਦਿਨ ਕਿੰਨੇ ਕੁ ਲੈ ਸਕਦੀ ਹੈ ਚਮਕੌਰ ਤੇਰੇ ਆਈਡੀਆ ਹੈ?
5-4 ਕੁ ਦਿਨ ਹੀ ਰਹਿੰਦੇ ਆ ਵੀਰੇ ਇਹਦੇ, 5-4 ਕੁ ਦਿਨ ਰਹਿੰਦੇ ਹਲੇ।
5-4
ਭਰੂ ਲੇਵਾ ਬਹੁਤ ਸੋਹਣਾ ਭਰੂਗੀ ਵੀਰੇ ਇਹਦਾ।
ਆਰਡਰ ਚ ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ।
ਹਾਂ ਲੈ ਹਾਂ, ਤੇ ਕੁਝ ਵੀ ਨਹੀਂ ਕਹਿੰਦੀ।
ਹਾਂ ਹਾਂ, ਮੱਕ ਹਲਾਈ ਮਾੜੀ ਜੀ ਕਰੀਆਂ ਇਹਨੂੰ।
ਪਰਲੇ ਪਰਲੇ ਬਜਾ
ਠੰਡੀ ਸੀ ਲੈ ਕਰਮ ਵਾਲੀ ਪੂਰੀ ਹੈ ਨਾ, ਥਣ ਵੀ ਐ ਲੱਗਿਆ ਮੁੱਠੀ ਵਾਲਾ ਪੂਰਾ।
ਚੱਕਾ।
ਐ ਲੱਤ ਬਾਈ ਕਹਿੰਦਾ ਯਾਰ ਚਾਕੀ ਧਰਦੀ ਹੈ ਜੇ ਹੱਥ ਨਾਲ ਪਾਸੇ। ਸੂਆ ਬਾਈ ਪਿਓਰ ਦੂਜਾ ਆ ਗਿਆ ਨਾ।
ਤੇ ਔਰ ਦੂਜਾ
ਕਿੰਨਾ ਕੁ ਦੁੱਧ ਪਾਇਆ ਇਹਨੇ ਪਹਿਲਣ ਨੇ?
ਦੁੱਧ ਤਾਂ ਬਈ ਯਾਰ ਸੇਵਾ ਦਾ ਭਰਾ ਮੇਰੇ ਯਾਰ, ਦੁੱਧ ਦਾ ਕੋਈ ਗਾਰੰਟੀ ਨਹੀਂ ਹੁੰਦੀ ਯਾਰ ਆਪਣੇ ਦੁੱਧ ਦਾ ਆਪਣੇ ਜ਼ਮਾਨ ਚ ਆ, ਮੈਂ ਕਹਿ ਦੂੰ 22 ਕਿਲੋ, ਉਹਦਾ ਕੀ ਫਾਇਦਾ ਬਾਈ ਯਾਰ।
ਅੱਛਾ ਠੀਕ ਹੈ ਗੱਲ।
ਦੁੱਧ ਦੀ ਕੋਈ ਗਾਰੰਟੀ ਨਹੀਂ ਹੈਗੀ, ਪਰ ਠੰਡੇ ਸੀਲ ਦੀ ਗਾਰੰਟੀ ਦੇਖੀ ਪੁੱਛ ਝੱਕਣੀ ਝੁਕਣੀ ਬੜੀ ਬੈਠ ਦੀ ਬਹੁਤ ਸੋਹਣੀ ਆ ਵੀਰੇ ਲੈ।
ਹਾਂ, ਤੱਕਣੀ ਤੁੱਕਣੀ ਵੀ ਚਮਕੌਰ ਕਹਿੰਦਾ ਵਾਲੀ ਚੰਗੀ ਆ ਓਏ, ਖਰਗੋਸ਼ ਵਾਂਗੂ ਕੰਨ ਚੱਕ ਕੇ ਖੜਦੀ ਆ।
ਹਾਂ ਤੇ ਹਾਂ ਜਿਹੜੀ ਗੱਲ ਹੈਗੀ ਜਿਹੜੀ ਚੀਜ਼ ਆ
ਤੇ ਇੱਥੇ ਤੋਂ ਯਾਰ ਲੰਬਾਈ ਲੰਬੂਈ ਵੀ ਬੈਠਦੀ ਚੰਗੀ ਆ। ਇਹ ਕੋਈ ਛੋਟੀ ਹਾਈਟ 'ਚ ਨਹੀਂ ਆ ਗਈ, ਹਾਈਟ ਇਹਦੀ ਜਰਸੀ ਦੇ ਹਿਸਾਬ ਨਾਲ ਇਹਦੀ ਵੱਡੀ ਹਾਈਟ ਆ।
ਪੂਰੀ ਫੁੱਲ ਸਾਈਜ਼ ਦੇ ਵਿੱਚ ਆ ਬਾਈ ਯਾਰ ਇਹ। ਹਾਂ ਵੱਡੀ ਪੰਜਾਬ ਵਾਲੀ ਆ ਗਈ ਨਾ ਭਰਾ।
ਹਾਂ, ਪੰਜਾਬ ਵਾਲੀ ਜਰਸੀ ਆ ਗਈ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਕੰਨ ਕੁੰਨ ਚੈੱਕ ਕਰ ਸਕਦੇ ਹੋ, ਬਿਲਕੁਲ ਨਿੱਕੇ ਕੰਨਾਂ 'ਚ ਆ ਗਈ ਤੇ ਠੰਡੀ ਸੀਲ ਆ ਗਈ।
ਲੈ ਸੀਲ ਠੰਡੀ ਬਰਫ ਵਰਗੀ,
ਤੇ ਹਜੇ ਲੇਵੇ 'ਚ ਬਲ ਢਿੱਲਾਂ ਕਾਫੀ ਪਈਆਂ ਨੇ।
2-4 ਦਿਨ ਲੈ ਲੈ ਜੂ ਭਰਾ।
ਲੇਵਾ ਬਹੁਤ ਬਣਾਊਗੀ। ਇੱਥੇ ਤੋਂ ਤੁਹਾਨੂੰ ਥਣ ਥਣੌੜ ਦਿਖਾ ਦਿੰਦੇ ਅਗਲੇ ਬੰਨੇ।
ਮੁੱਠੀਆਂ ਮੁੱਠੀਆਂ ਥਣ ਲੱਗਿਆ GuRi ਲੈ।
ਕੁਛ ਨਹੀਂ ਕਹਿੰਦੀ ਯਾਰ, ਬਸ ਲੈ।
ਬਾਈ ਕਹਿੰਦਾ ਲੈ ਗੱਬਣ ਦੀ ਧਾਰਾਂ ਚਾਹੇ ਆਪਾਂ ਤੁਹਾਨੂੰ ਮਾਰ ਕੇ ਦਿਖਾ ਦਈਏ। ਇਹਦੇ ਪੈਸੇ ਕਿੰਨੇ ਲਵਾਂਗੇ ਚਮਕੌਰ?
ਇਹ 55,000 ਦੀ ਦੇ ਦਾਂਗੇ ਭਰਾ ਦਾ।
ਇਹ ਦੇ ਦਾਂਗੇ 55 ਦੀ।
ਹਾਂ, ਮੈਂ ਮਾਨਤਾਨ ਕਰ ਦਾਂਗੇ 55 ਚ ਵੀ।
ਆਫਰਾਂ ਹੀ ਨੇ ਅੱਜ।
ਹਾਂ, ਜੇ ਮਾਨਤਾਨ ਕਰ ਦਾਂਗੇ ਯਾਰ।
ਮਾਨ
100 ਕਿਲੋਮੀਟਰ ਬਾੜ ਦੇ ਇਹਨੂੰ ਛੱਡ ਵੀ ਆਵਾਂਗੇ ਯਾਰ, ਉਹ ਨੇੜੇ ਤੇੜੇ 100 ਕਿਲੋਮੀਟਰ ਬਾੜ ਦੇ।
55 ਚ।
ਹਾਂ।
ਲੈ ਸੱਜਣੋ, 55,000 ਚ 100 ਕਿਲੋਮੀਟਰ ਤੱਕ।
ਦੋਨੇ ਹੀ ਛੱਡ ਦਾਂਗੇ ਯਾਰ, ਉਹ 65 ਤੋਂ ਛੱਡ ਦਾਂਗੇ 100 ਕਿਲੋਮੀਟਰ ਬਾਟ।
ਠੀਕ ਹੈ।
ਇਹ 55 ਤੋਂ ਛੱਡ ਦਾਂਗੇ ਵੀਰੇ।
ਲੈ ਜਿੰਨੇ ਕੁ ਰੁਪਈਏ ਬਾਈ ਨੇ ਕਹੇ ਨੇ ਲੈਣ ਦੇਣ ਵਾਲੇ, ਕਹਿੰਦਾ ਉਹਦੇ ਚ ਆਪਾਂ 100 ਕਿਲੋਮੀਟਰ ਤੱਕ ਪਹੁੰਚ ਵੀ ਕਰ ਦਾਂਗੇ, ਕਿਉਂਕਿ 100 ਦਾ ਬਾਈ ਨੂੰ ਮੇਰਾ ਖਿਆਲ ਆ 200 ਪੈ ਜੂ ਹਨਾ?
ਹਾਂ।
ਆ 200 ਦੇ ਏੜ ਗੇੜ ਪੈ ਜੂਗਾ, ਕਿਰਾਇਆ ਕਾਫੀ ਪੈ ਜੂਗਾ। ਕੋਈ ਗੱਲ ਨਹੀਂ, ਬਾਈ ਕਹਿੰਦਾ ਵਿੱਚੇ ਕਰ ਦਾਂਗੇ ਪਹੁੰਚ ਅੱਜ।
ਬਸ ਅੱਜ ਆਫਰ ਹੀ ਦੇਣੇ ਆ ਭਰਾ ਮੇਰੇ, ਬਾਬਾ ਦਾ ਨਾਮ ਉਦੋਂ ਵੀਡੀਓ ਬਣਾਈ ਹੈ।
ਵੀਡੀਓ ਨੂੰ ਕਈ ਦਿਨ ਹੋ ਗਏ, ਉਹਦੇ ਕਰਕੇ ਆਫਰ ਹੀ ਲਾਤੇ।
ਹੈ ਇਹਦਾ ਅੱਜ ਦਾ ਮੁੱਲ ਹੀ ਇਹਦਾ ਪਤਾ ਹੀ ਹੈ ਬਾਈ ਨੂੰ, ਅੱਜ ਦਾ ਮੁੱਲ ਹੀ ਹੁਣ ਪਤਾ ਹੀ ਹੈ।
ਇਹ ਬਾਈ ਕਹਿੰਦਾ ਗੱਬਣ ਦਾ ਮੁੱਲ ਆ ਅੱਜ ਦਾ, ਜੇ ਸੂਪੀ ਹਨਾ ਉਦੋਂ ਮੁੱਲ ਹੋਰ ਹੋ ਜਾਂਦੇ ਨੇ।
ਦੇਖੀ ਲੈ, ਜਮਾ ਠੰਡੀ ਸੀ ਉਧਰੋਂ ਮੇਰਾ ਭਰਾ ਕਿਵੇਂ ਜਮਾ ਕੁਝ ਵੀ ਨਹੀਂ ਕਹਿੰਦੀ ਭਰਾ ਮੇਰੇ ਯਾਰ, ਇੰਨੀ ਕੁਆਲਿਟੀ ਬੈਠ ਦੀ।
ਇਹ ਆ ਗਈ ਜਰਸੀ ਨਸਲ ਦੀ ਬੱਚੀ, ਸੂਆ ਇਹਦਾ ਵੀ ਦੂਜਾ, ਇਹਦੀ 55,000 ਚ 100 ਕਿਲੋਮੀਟਰ ਤੱਕ ਪਹੁੰਚਿਆ ਤੇ ਇਹਦੀ 65,000 ਚ 100 ਕਿਲੋਮੀਟਰ ਤੱਕ ਪਹੁੰਚਿਆ।
ਹਾਂ ਹਾਂ, ਇਹ 65,000 ਦੇ ਵਿੱਚ
ਇਹ ਵੀ ਦੂਜਾ ਸੂਆ ਆ ਗਈ, ਦੰਦਾਂ ਚ ਇਹ ਵੀ 6 ਦੰਦ ਆ ਗਈ ਤੇ ਨਾਲ ਸੱਜਣੋਂ ਆ ਗਈ ਇਹਦੇ ਜਰਸੀ ਦੀ ਬੱਚੀ, ਜਿਹੜੇ ਸੱਜਣ ਨੇ ਅੱਗੇ ਤਿਆਰ ਕਰਨੀ ਆ, ਕਿਉਂਕਿ ਇੱਕ ਨਸਲ ਨਾਲ ਦੋ ਨਸਲਾਂ ਮਿਲਣਗੀਆਂ, ਇੱਕ ਤਾਂ HF ਦੀ ਬੱਚੀ ਮਿਲ ਜੂ ਤੇ ਇੱਕ ਮਿਲ ਜੂ ਨਾਲ ਜਰਸੀ ਦੀ, ਦੋਹੇ ਸ਼ੌਂਕ ਆਪਾਂ ਪੂਰੇ ਕਰ ਸਕਦੇ।
ਤੇ ਥਾਂ ਥੋੜਾ ਬਹੁਤ ਸੋਹਣਾ ਲੱਗਾ ਬਈ ਇਹਦੇ ਬੈਠ ਦੇ। ਪੂਰੇ ਕਰ ਸਕਦੇ ਆ, ਨਾਲੇ ਬੱਸੀ ਤਿਆਰ ਹੋ ਜੂ ਮੂਹਰੋਂ।
ਹਾਂ, ਨੰਬਰ ਬੋਲ ਦਿਓ ਚਮਕੌਰ ਸਿੰਘ,
ਨੰਬਰ 97794 75644 ਵੀਰੇ, 97794 75644 ਵੀਰੇ।
ਇੱਕ ਵਾਰੀ ਹੋਰ ਬੋਲ ਦਿਓ ਜੀ। ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਬਾਈ ਚਮਕੌਰ ਦੇ ਘਰੋਂ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਇਹਨਾਂ ਦੋਹੇ ਜਾਨਵਰਾਂ ਚੋਂ ਬਾਈ ਜਿਹੜਾ ਵੀ ਜਾਨਵਰ ਪਸੰਦ ਆਊਗਾ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।